ਆਗੇ ਕੰਮ ਇਹ ਕਰਨਾ ਪੈਂਦਾ ਕੀ ਕਰੀਏ ਹੁਣ ਵਾਇਰੂਜੀ ਕਾ ਖਾਲਸਾ ਮੁੰਡਾ ਇਧਰ ਹੋਇਆ ਸੀ ਆ ਲਫਾ ਚੁੰਨੀ ਨਹੀਂ ਯਾਰ ਇੱਕ ਮਾਤਾ ਨੂੰ ਚੁੰਨੀ ਦੇ ਗੁੜੀ ਨੂੰ ਮੂੰਹ ਟਕੂਗੀ ਤੂੰ ਸੈ ਇਧਰ ਹੋ ਕੁੜੀ ਇਧਰ ਹਾਂ ਇਹਨੂੰ ਚੁੰਨੀ ਦੇ ਤੂੰ ਨਹੀਂ ਨੂੰ ਮੂੰਹ ਟਕਾਦਾ ਨਹੀਂ ਟਕਣਾ ਖੁੱਲ੍ਹੇ ਰੱਖਣਾ ਆ ਮਾਤਾ ਚੁੰਨੀ ਨਹੀਂ 1 ਮਿੰਟ ਨੂੰ ਇਹਨਾਂ ਕੋਲੇ ਕਿੱਥੇ ਕੁਛ ਹੈ ਭਾਈ ਆ ਮੈਨੂੰ ਲੋ ਫੋਨ ਕਰਿਆ ਸੀ ਭਰਾ ਚੱਲ ਡਰਦਾ ਹੈਗਾ ਇੱਥੋਂ ਮੱਲੇ ਵਾਲਿਆਂ ਨੇ ਫੋਨ ਕਰਿਆ ਸੀ ਮੇਰੇ ਘਰ ਤੋਂ ਇਹ 7-8 ਕਿਲੋਮੀਟਰ ਦੂਰ ਮੈਂ ਜਾਂਦਾ ਸੀ ਦਰੀਕ ਤੇ ਇੱਥੇ ਆਹ ਇਹ ਕਹਿੰਦੇ ਨੇ ਵੀ ਬਾਈ ਉਰੇ ਕੀ ਹੁੰਦਾ ਰੋਜ ਆ ਇੱਥੇ ਰੋਜ ਸਵਾਨ ਵਾਲੀ ਆਉਂਦੇ ਆ ਇੱਥੇ ਖਾਲੀ ਆ ਪਰਲੇ ਪਾਸੇ ਨਾਲ ਲੋਕ ਅੱਛਾ ਫਿਰ ਇਹ ਤੂੰ ਕੀ ਕਰਦੇ ਫੜੇ ਇਹ ਹੁਣ ਅੰਦਰ ਲਾਈ ਜਾਂਦੇ ਸੀਗੇ ਚੱਟਾ ਲਾਈ ਜਾਂਦੇ ਚਲੋ ਕੋਈ ਗੱਲ ਨਹੀਂ ਇਹ ਤਾਂ ਮਰੀਜ਼ ਨੇ ਆ ਵੀ ਸ਼ੇਰਾ ਇੱਧਰ ਆ ਤੈਨੂੰ ਕੀ ਕਹਿੰਦੇ ਸੀ ਝੋਟੇ ਘਰਾਂ ਕੋਲੋਂ ਆ ਹਾਂ ਇਹ ਕੁੜੀ ਕਹਿੰਦੀ ਅੱਛਾ ਕੁੜੀ ਕਹਿੰਦੀ ਝੋਟੇ ਘਰਾਂ ਕੋਲੋਂ ਆ ਸ਼ੇਰਾ ਸੋਨੂੰ ਕੁਛ ਨਹੀਂ ਕਹਿੰਦੇ ਕਿੱਥੋਂ ਲੈ ਆਈ ਸੀ ਦੱਸ ਦਿਓ ਅੱਛਾ ਕੀ ਤੋਂ ਲੈਤਾ ਸੀ ਤੂੰ ਲੈ ਗਿਆ ਸੀ ਗੁੱਡੀ ਲੈ ਕੇ ਆਈ ਸੀ ਕੁੜੀ ਤੂੰ ਲੈ ਕੇ ਆਈ ਸੀ ਕਿਹਨੇ ਲੈ ਕੇ ਆਈ ਸੀ 2000 ਦਾ ਐਨੇ ਆ ਕਿਹਦੀ ਕੁੜੀਆਂ ਨੂੰ ਤੇਰਾ ਪਾਪਾ ਇਹ ਕੰਮ ਕਰਦਾ ਹੈ ਟੇਲਰ ਕੀ ਹੈ ਟੇਲਰ ਟੇਲਰ ਆ ਤੂੰ 2000 ਰੁਪਇਆ ਲੈ ਕੇ ਕਿੱਥੋਂ ਆਈ ਸਹੀ ਸੀ ਅਸੀਂ ਪੁੱਤ ਮੇਰੀ ਧੀ ਐਂ ਤੂੰ ਕੋਈ ਗੱਲ ਨਹੀਂ ਨਸ਼ਾ ਕਰਦੀ ਮੈਂ ਆਪੀ ਕਰਦੀ ਹਾਂ ਕਾਲੀ ਜੋਬ ਕਰਦੀਆਂ ਹਾਂ ਨਰਸਿੰਗ ਸਟਾਫ ਤੇ 2000 ਰੋਜ਼ ਦਾ ਫਿਰ ਕਿੱਥੋਂ ਲਿਆਉਣੀ ਆ ਡੇਲੀ ਦਾ ਨਹੀਂ ਵੀਰੇ ਮੇਰੀ ਦਵਾਈ ਚੱਲਦੀ ਇਹ ਤਾਂ ਕਹਿੰਦਾ ਰੋਜ਼ ਆਉਣੇ ਹੋ ਚੱਲ 2000 ਦਵਾਈ ਚੱਲਦੀ 2000 ਕੋਈ ਗੱਲ ਨਹੀਂ ਬੁੜੀਆ ਕੁਛ ਚੁੱਪ ਕਰ ਜਾ 2000 ਕਿਹੜੇ ਬੰਦੇ ਤੋਂ ਲੈ ਕੇ ਬੰਦੇ ਦਾ ਨਾਮ ਲੱਸਦੇ 2000 ਮੇਰੀ ਪੌਕੇਟ ਬਣੀ ਹੈ ਮੈਂ ਹਾਂ ਕੀ ਤੋਂ ਲੈ ਕੇ ਆਈ ਸੀ ਬੰਦੇ ਦਾ ਨਾਮ ਲੱਸਦੀ ਤੂੰ ਨਸ਼ਾ ਲੈ ਕੇ ਆਈ ਸੀ ਹੈਗਾ ਤੇਰੀ ਪੌਕੇਟ ਬਣੀ ਹੈ ਮੈਂ ਨਹੀਂ ਕਹਿੰਦਾ ਮੇਰੀ ਪੌਕੇਟ ਨਹੀਂ ਤੂੰ ਨਸ਼ਾ ਤਾਂ ਲੈ ਹੈ ਹੈ ਬੰਦੇ ਤੋਂ ਨਹੀਂ ਲੈ ਤਰੀ ਬੁੜੀ ਤੋਂ ਲੈ ਗਈ ਸੀ ਕਿੱਥੇ ਆ ਬੁੜੀ ਕਿੱਥੇ ਵੇਚਦੀ ਆ ਪਟਾਵਸਤੀ ਆ ਕੀ ਨਾਂ ਹੈ ਕੀ ਨੰਬਰ ਹੈ ਮੋਬਾਈਲ ਨ ਹੋ ਉਹ ਤਾਂ 50 ਦੇ ਗੇਟ ਨਹੀਂ ਜੇ ਤੂੰ ਚੱਲੇਂਗੀ ਦਿਖਾ ਦੇਂਗੀ ਵਿਆਹ ਕਰਾਉਣ ਲੈ ਕੇ ਆਈ ਹੁਣਾਂ ਨੂੰ ਲੈ ਕੇ ਜਾਵਾਂ ਓਏ ਤੂੰ ਕੀ ਦਾ ਮੁੰਡਾ ਓਏ ਇਹਨੂੰ ਪਤਾ ਹੈ ਇਹਨੂੰ ਪਤਾ ਹੈ ਨਾ ਸਾਰਾ ਕੁਝ ਇਹ ਪੁੱਛਦਾ ਇਹਨਾਂ ਤੋਂ ਆਪੀ ਸੰਗ ਹੈ ਆਰਾਮ ਦਾ ਕਿੱਥੇ ਘਰ ਦੇਣਾ ਤੇਰਾ ਘਰ ਓਰੇ ਆ ਇਹਦਾ ਘਰ ਉੱਥੇ ਆ ਸੂਏ ਤੇਰਾ ਤਾਂ ਆਟੋ ਹੈ ਨਾ ਨਸ਼ਾ ਨਸ਼ਾ ਦਾ ਤੂੰ ਵੀ ਕਰਦੀ ਹੈ ਨਹੀਂ ਨਹੀਂ ਮੈਂ ਕੈਪਸੂਲ ਦੋ ਬਟਾਸ਼ਟ ਕਰਵਾ ਲਾਂਗੇ ਚਿੱਟਾ ਹੁਣ ਕੌਣ ਪਿੰਦਾ ਜਣਾ ਉਹਨਾਂ ਜੋਂ ਇਹ ਦੋਨੇ ਤੂੰ ਨਹੀਂ ਪਿੰਦਾ ਸੀ ਤੂੰ ਬੇਰ ਨਾਲ ਕੀ ਧੱਕੇ ਹੰਦਾ ਸੀ ਮਾੜਾ ਖੜਾ ਸਿਆ ਵੀਰਾ ਆਇਆ ਅੱਛਾ ਇਹ ਬਿੰਨਾ ਨਹੀਂ ਹੋਏ ਸਹੀ ਸੀ ਦੱਸ ਦੋ ਝੂਠ ਨਾ ਮਾਰਿਓ ਮੇਰੇ ਇਹਦੇ ਪਿੱਛੇ ਤਾਂ ਇੱਧਰ ਆਏ ਆਂਗੇ ਫੇਰ ਤੂੰ ਝੂਠ ਤੁਸੀਂ ਆਪਜ ਨਾਲ ਲੜੋ ਤੁਸੀਂ ਤਾਂ ਨਸ਼ਾ ਕਰਦੇ ਹੋ ਨਾਲ ਤੁਹਾਡੇ ਕੁੜੀ ਐ ਕੱਲ ਨੂੰ ਤੁਹਾਡੇ ਦੇ ਨੇ ਪਰਚਾ ਪਵਾਤਾ ਵੀ ਮੇਰੇ ਨਾਲ ਗਲਤ ਕੰਮ ਕਰਤਾ ਫੇਰ ਤੁਸੀਂ ਕਰੋਗੇ ਇੱਥੇ ਘਰ ਨੇ ਆ ਬੱਸੂਆਂ ਬਾਈ ਆ ਭੈਣਾ ਇੱਥੇ ਇਹਨਾਂ ਦੇ ਨਿਗੇ ਨਿਕੇ ਜਵਾਬ ਨਹੀਂ ਬਾਈ ਆ ਫਿਰ ਦੰਡਾ ਉੱਗਰ ਲੈ ਕਰੋਗਾ ਇਦਾ ਇਹ ਬੰਦੇ ਨੇ ਸੋੜੇ ਮਹੱਲੇ ਜੋ ਫੋਨ ਕਰਤਾ ਫੇਰੇ ਵਾਰੀ ਰੋਕਦਾ ਹੁਣ ਤਾਂ ਬਹੁਤ ਕਾ ਆ ਕੁੜੀ ਖੜ ਕੇ ਦੇਖ ਲੈ ਜਵਾਕ ਨਿੱਕੀ ਜੀ ਫੇਰ ਇਹ ਫੇਰ ਕਹਿੰਦੇ ਨਾ ਮੇਰੇ ਨਾਲ ਆ ਹੋ ਗਿਆ ਮੇਰੇ ਨਾਲ ਆ ਹੋ ਗਿਆ ਹੁਣ ਕੁੜੀਏ ਤੂੰ ਤੇਰੀ ਕੀ ਲੱਗਦੀ ਐ ਓਏ ਕੁੜੀ ਲੱਗਦੀ ਨਾ ਅਪਾਰਟਮੈਂਟ ਚੋਂ ਮੁੰਡਾ ਇੱਕ ਮਿੰਟ ਚੁੱਪ ਕਰ ਕਿੱਥੇ ਰਹਿਣਾ ਤੂੰ ਡਿਪਾਰਟਮੈਂਟ ਚੋਂ ਹੁਣ ਤਾਂ ਇਹ ਕਹਿੰਦਾ ਜੀ ਮੈਂ ਸਵੇਰਪੜ ਦਾ ਮੈਂ ਸਾਰਾ ਕੁਝ ਪੁੱਛੂ ਸਾਰਾ ਕੁਝ ਦੱਸਾਂਗੇ ਝੂਠ ਨਾ ਮਾਰੋ ਸੱਚ ਦੱਸਣਾ ਬੁੱਤ ਸੱਚਾ ਦੱਸ ਦੇ ਬੁੱਤ ਹਾਂ ਸਵੇਰਪੜ ਦਾ ਕੰਮ ਕਰਦਾ ਜੀ ਇਹਦੇ ਦੋਸਤ ਬੇਸਮਹੱਲੇ ਉੱਤੇ ਡਿਪਾਰ ਅੱਜ ਜਿੱਕੇ ਮੈਂ ਸੰਪਰਕ ਹੋਇਆ ਛੋਡਾ ਵਿਯੋਰੇ ਲਾਉਣਾ ਆਪਾਂ ਲੈ ਕੇ ਆਉਣਾ ਸਹੀ ਸਹੀ ਦੱਸਦੀ ਇਹ ਦੂਰੀ ਫਿਰਦੀ ਮਿਲ ਗਈ ਸੋਨੂ ਕਿਹਾ ਚੜਾ ਕੇ ਲੈਣੂ ਨਹੀਂ ਨਹੀਂ ਮਿਲੀ ਜੀ ਇੱਥੇ ਰਹਿਣੇ ਅੱਛਾ ਲੈ ਕੇ ਜਿਵਾ ਆ ਕੇ ਇਕੱਠੇ ਇਕੱਠਾ ਮੂੰਹ ਫੀਕ ਹੈ ਕਿ ਜੇ ਤੂੰ ਲੈ ਕੇ ਆਂਦਾ ਨਾਂ ਦੱਸ ਕੀ ਆ ਨਹੀਂ ਛੋਡਾ ਖਾਣਾ ਛੋਡਣਾ ਨਹੀਂ ਫਿਰ ਪੁਲਿਸ ਆਊਗੀ ਨਾ ਪਤਾ ਆ ਫੋਨ ਕਰ ਘਰ ਨਹੀਂ ਫਿਰ ਪੁਲਿਸ ਆਉਂਦੀ ਆ ਆ ਫੋਨ ਕਰੀ ਯਾਰ ਪੁਲਿਸਾ 900 ਨੰਬਰ ਤੇ ਅਨਾਮਗੀ ਆ ਆਂਟੀ ਹੈ ਮਾੜੀ ਟਾੜੀ ਵਾਲੀ ਆਂਟੀ 1 ਮਿੰਟ ਦਾੜੀ ਵਾਲੀਆਂ ਕੀ ਦਾ ਹੈ ਦਾੜੀ ਦਾੜੀ ਨਾ ਗੁੜੀਏ ਕੁੜੀਏ ਮੇਰੀ ਧੀ ਏ ਚੱਲ ਦੂ ਕਿਸੇ ਦੀ ਮਰਜ਼ੀ ਕੁੜੀਆਂ ਤੂੰ ਨਸ਼ਾ ਕਿਉਂ ਕਰਦੀਆਂ ਪੁੱਤ ਇੱਕ ਦਵਾਈ ਦਵਾਵਾ ਉਹਨੂੰ ਇਲਾਜ ਕਰਵਾਵਾ ਮੈਡੀਸਿਨ ਚੱਲਦੀ ਆ ਮਨੋਸ ਡਰਕ ਫਿਰ ਫਿਰ ਛੱਟਾ ਬਿੰਦੀ ਦੀ ਲੋੜ ਸੀ ਇਹ ਤਾਂ ਅੱਜ ਕਰੋ ਚੱਲ ਓਏ ਨੱਕ ਨਾਲ ਹੀ ਨਾ ਕੱਢ ਓਏ ਲਖੀ ਰਾਹ ਕੱਢ ਨੱਕ ਨਾਲ ਆ ਫੜੀ ਮੜਿਆ ਖੋ ਮਾਤਾ ਮਾਰ ਮਾਤਾ ਮਾਰ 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 ਤੇਰੇ ਬਾਪੇ ਮਾਰ ਮਾਤਾ ਤੇਰੇ ਮਾਰੇ ਲੱਗਦਾ ਤੇਰੇ ਵੀ ਮਾਰੀ ਦੋ ਚਾਰ ਲੈ ਬੁੱਸ ਬਲਾਵਾਂਗੇ ਫਿਰ ਕੱਢ ਲੈ ਚੇਂਜ ਤੂੰ ਵੀ ਕੱਢ ਓਏ ਕੱਢ ਕੱਢ ਮਾਤਾ ਮਾਰ ਵੱਡਾ ਮਾਰ ਉਸ ਨੂੰ ਕੱਟ ਤੈਨੂੰ ਮਾਰ ਮੈਂ ਤਾਂ ਮਾਰ ਮਾਰ ਰਿਹਾ ਫੇਰ ਵੀ ਮੈਂ ਪਹਿਲਾਂ ਮਾਰਾਂਗੇ ਚੱਲ ਓ ਤੂੰ ਕਿੱਧਰ ਗਿਆ ਹੋ ਦੂਜਾ ਆ ਜਿੱਧਰ ਓਰੇ ਆ ਤੂੰ ਵੀ ਇੱਥੇ ਕੱਢ ਕੱਢੋ ਕੱਢੋ ਸੋਡੇ ਜਮਾਕ ਨੇ ਭਾਈ ਉਹ ਨਿਕੇ ਨਿਕੇ ਸੋਡੇ ਬਾਸਾਂ ਨੂੰ ਪੁੱਛਾਂਗੇ ਕੁੜੀ ਖੜਾ ਹੁੰਦਾ ਮੋਟਰਸਾਈਕਲ ਜੇ ਸੋਡੇ ਜਨੇ ਪਰਚਾ ਫਵਾਤਾ ਇਹਨੇ ਕਹਿਤਾ ਮੇਰਾ ਛੇੜਖਾ ਨਹੀਂ ਕਰੀ ਕੀ ਕਰੋਗੇ ਮੁੜ ਕੇ ਲੋਕ ਕਹਿਉਂਦੇ ਨੇ ਅਸੀਂ ਗਾਟਾ ਲਾਹਾਂਗੇ ਇਕੱਠੇ ਤੁਸੀਂ ਨਸ਼ਾ ਕਰੀ ਜਾਂਦੇ ਹੋਰੇ ਇਕੱਠੇ ਆਇਆ ਨਾ ਰੈਣ ਆਇਆ ਕਾਲੂ ਇਹ ਕਹਿੰਦੇ ਮੁੰਡਕਾ ਨਾਲ ਲੈ ਕੇ ਆਇਆ ਹੈਣਾ 2000 ਦਾ ਨਸ਼ਾ ਫਿਰ ਕਰ ਵੀਗੇ ਪੀ ਗਏ ਸਾਰਾ ਕਿੱਥੇ ਲਖਾਓ ਆਪ ਦਾ ਅੱਖ ਰੋ ਲਖਾਓ ਕਿੱਥੇ ਨਹੀਂ ਮੈਂ ਬੋਲਦਾ ਤੂੰ ਬੜਾ ਦਿਖਾਓ ਕਿੱਥੇ ਦਿਖਾਓ ਵੀ ਆਸੀ ਅਸੀਂ ਵਗ ਜਾਾਂਗੇ ਨਹੀਂ ਪੁਲਿਸ ਬੁਲਾਵਾਂਗੇ ਉਹਨੂੰ ਫੜਾਵਾਂਗੇ ਕਤੇ ਆਇਆ ਅਗਲਾ ਕੇ ਹੁਕਮ ਦੇ ਮੈਂ ਤਰੀਕ ਤੇ ਜਾਂਦਾ ਸੀ ਬਈ ਆ ਬਾਈ ਨੇ ਫੋਨ ਕਰਤਾ ਮੈਨੂੰ ਮੈਂ ਤਰੀਕ ਤੋਂ ਇੰਨੀ ਦੂਰੋਂ 5 ਮਿੰਟਾਂ 'ਚ ਆਇਆ ਮੇਰੇ ਘਰੀ ਦੱਸੋ ਨਾ ਫੇਰ ਹੀ ਪਤਾ ਲੱਗੂ ਇਹਨੇ ਮਾਰਦਾ ਪਤਾ ਮੇਰੀ ਫੈਮਲੀ ਨੂੰ ਚੱਲ ਕੁੜੀਏ ਬੋਲ ਨਾ ਬਾਲਾ ਚੁੱਪ ਕਰ ਜਾ ਅੱਜ ਤੋਂ ਬਾਅਦ ਨਸ਼ਾ ਨਹੀਂ ਕਰਨਾ ਇਹ ਛੱਡਣਾ ਹੈ ਦਵਾਈ ਦਵਾਉਣੀ ਹੈ ਦਵਾਈ ਦਵਾ ਦੇਣਾ ਆਣਾ ਗਰ ਮਾ ਤੂੰ ਦਿਖਦੀ ਨਹੀਂ ਆ ਗਈ ਇੱਧਰ ਦਾ ਮੈਨੂੰ ਪਤਾ ਨਹੀਂ ਚਹੀ ਲੈ ਕੇ ਆਇਆ ਸੀ ਜਗਾ ਪਤਾ ਨਹੀਂ ਭੈਣੇ ਕਿਤੇ ਹੋਰ ਲੈਣਗੇ ਧੀਏ ਤੈਨੂੰ ਕੱਲ ਨੂੰ ਨਸ਼ਾ ਕਰਨਾ ਜੋ ਤੈਨੂੰ ਨਸ਼ੇ ਦੀ ਤੋੜ ਲੱਗੀ ਫੇਰ ਕੀ ਕਰੇ ਕਿੰਨਾ ਜੇ 2000 ਰੁਪਏ ਆਪਦੇ ਕੋਲੋਂ ਆਈ ਜਾਵੇਂਗੀ ਲੈ ਸਾਲਾ ਚੱਲ ਕਾਉਂਗਾ ਦਵਾਈ ਲੈ ਲੈਣੇ ਦਵਾਈ ਹੈ ਹੈ ਡਬਲ ਮੈਡੀਸਨ ਲੈ ਕੇ ਰੱਖੀ ਲੈ ਹੁਣ ਤੈਨੂੰ ਹੁਣ ਮੈਂ ਭਾਈ ਕੁੜੀ ਨੂੰ ਕੀ ਕਹਾਂ ਸ਼ਰਮ ਵੀ ਕੋਈ ਨਹੀਂ ਬਚਾਈ ਤਾਂ ਦੇ ਲੈ ਭਾਈ ਕਿੱਥੇ ਦਿਖਾ ਉਹਨੂੰ ਆਪਦਾ ਲੈ ਕੇ ਜਾਓ ਫਿਰ ਨਹੀਂ ਪਰ ਪੈਨੇ ਚਾਚਾ ਪੋਸ ਆ ਜੂ ਫਿਰ ਚੱਕੋਗੇ ਦਹਣਾ ਤੇ ਵੱੜ ਕੇ ਬੱਚਾ ਪਾਉਣਗੇ ਇਸ ਦਾ ਕੁਝ ਨਹੀਂ ਕਹਿੰਦੇ ਉਸਤਾ ਉਹਦੇ ਜਾਵਾਂਗੇ ਹੁ ਇਹਾਂ ਦਾ ਨਾ ਚਲੇਗਾ ਮੇਰੇ ਤੂੰ ਆ ਖੋਲ ਕੇ ਦਿਖਾ ਦੇ ਆਹ ਦਸ ਕੁੜੀਆਂ ਤੂੰ ਕਿੰਨਾਂ ਦੀ ਕੁੜੀਆਂ ਐ ਵੈਸੇ ਸ਼ਿੰਬਿਆਂ ਦੀ ਆ ਪਾਈ ਸਿੱਖ ਮੈਰਿਆਂ ਦੀ ਕੁੜੀ ਐ ਐ ਨਹੀਂ ਵੀ ਪਰਦੇਸੀਆਂ ਦੀ ਹੋ ਆਪਣੇ ਸਿੱਖਾਂ ਦੀ ਪੰਜਾਬੀਆਂ ਦੀ ਧੀ ਐ ਤੇ 2000 ਦਾ ਇਹੀ ਲੈ ਕੇ ਆਈ ਐ ਆਹ ਦੇ ਰੁਪਈਆ ਦਾ ਆ ਚਟਾ ਇੰਨਾ ਦਾ ਆ ਇਹਦੇ ਕੋਲੇ ਐ ਦਿਖਾ ਇੱਕ ਮਿੰਟ ਇਹਨੂੰ ਦੇ ਦਾਂਗੇ ਮੈਂ ਰੱਖਦਾ ਨਹੀਂ ਇਹ ਮੈਂ ਦਾ ਕੀ ਕਰਨਾ ਆ ਦੇਖ ਲੈ ਇੰਨਾ ਇਹ 2000 ਦਾ ਹੋਰ ਕਿੰਨਾ ਦਿੱਤਾ ਈ ਤੁਹਾਨੂੰ ਪੀਤਾ ਸੀ ਐ ਪੀਣ ਲੱਗਦਾ ਸੀਗੇ ਕਿੰਨਾ ਪੀ ਗੇ ਲਾਦੇ ਜੀ ਜਮਾਨੀ ਲਾਇਆ ਦੇਖੋ ਭਾਈ ਤੁਸੀਂ ਉਹ ਆਮਲੀ ਨਸ਼ੇੜੀ ਮੈਂ ਤੁਹਾਡੇ ਨਾਂ ਤੁਹਾਨੂੰ ਕੁੱਟਾ ਨਾ ਮਾਰਾਂ ਗੱਲ ਕਰ ਮੈਂ ਇਹਨੂੰ ਆ ਕੁੜੀ ਆ ਦੁੱਖਾਂ ਦਾ ਮੇਰਾ ਜੀ ਗੱਲ ਨਾਲ ਤੁਹਾਡਾ ਗੱਲ ਵੜਦਾ ਪੱਠਾ ਵਸਤੀ ਚੋਂ ਲੈ ਕੇ ਆਏ ਨੇ ਇਹ ਜਿੱਥੇ ਐਸਐਸਪੀ ਨਾਲ ਪਰਸੋਂ ਢੇੜਾ ਮਾਰ ਕੇ ਆਇਆਗਾ ਆ ਕਾ ਸਾਹਮਣੇ ਮੈਂ ਇਹਨਾਂ ਨੂੰ ਜਾਣਦਾ ਨਹੀਂ ਉਲਟਾ ਇਹਨਾਂ ਨੂੰ ਕਹਿੰਦੀ ਵੀ ਮੈਂ ਛੋਟੇ ਕੀ ਗਮਾਂਡਣਾ ਮਾ ਯਾਰ ਮੇਰਾ ਕੋਈ ਗਮਾਂਡੀ ਐ ਮੇਰੀ ਜੇ ਕੋਈ ਧੀ ਵੀ ਹੋਵੇ ਉਥੇ ਰਹਿੰਦੀ ਉਹ ਵਿਚਾਰੀ ਕਿਸੇ ਦੀ ਕੋਈ ਗੱਲ ਨਹੀਂ ਪੁੱਤ ਤੂੰ ਕਹਿਦਾ ਤਾਂ ਵੀ ਕੋਈ ਚੱਕਰ ਨਹੀਂ ਗੱਲ ਕਰ ਆ ਚੀਜ਼ ਤਾਂ ਮਾੜੀ ਐ ਆ ਫੋਨ ਲਾਓ ਯਾਰ 6 ਨੰਬਰ ਤੇ ਬਾਈ ਉਹ ਫੜਾਂਗੇ ਇਥੋਂ ਇਹਨਾਂ ਦੇ ਪਰਚਾ ਇਹਨਾਂ ਦੇ ਕੋਈ ਪਰਚਾ ਨਹੀਂ ਪੈਣ ਦਿੰਦਾ ਉਹ ਫੜਾਓ ਜਿੱਥੋਂ ਲੈ ਕੇ ਆਏ ਹਾਂ ਮਲਾਈ ਮੰਗੂ ਬੇਨਤੀ ਹੈ ਛੇ ਤੋਂ ਛੇ ਦੂਰੇ ਪਹੁੰਚੋ ਫੋਨ ਲਾਏ ਆ ਨੰਬਰ ਲਾਈ ਲਾ ਬਾਬ ਤੁਸੀਂ ਕਿਉਂ ਪੀ ਕੇ ਨਾ ਤੈਨੂੰ ਕਹਿਣਾ ਚਾਹ ਰਿਹਾ ਪਿੰਨ ਨੂੰ ਪੁੱਤ ਸਿੱਧੀ ਸਿੱਧੀ ਰਸਤੇ ਉੱਠਣਾ ਮਾਰੀਂ ਪਰੋਚਾ ਸੋਡੇ ਤੇ ਕੋਈ ਪਰਚਾ ਨਹੀਂ ਹੁੰਦਾ ਸਾਲਿਆ ਤੂੰ ਝੂਠ ਮਾਰਦਾ ਹੈ ਕਹਿੰਦਾ ਮੈਂ ਤਾਂ ਬਾਹਰ ਖੜਾ ਸੀ ਇਹ ਕਹਿੰਦੀ ਆਈ ਤੇਰੇ ਮਾਰੀਂ ਉੱਥੇ ਖੜਾ ਸੀ ਗਿਆ ਵੀਰੇ ਮੈਂ ਥੋੜੇ ਹੁਣ ਮੈਂ ਮਾਰਾਂ ਵੀ ਕੀ ਆ ਆਮਲੀਆਂ ਦੇ ਆ ਨਸ਼ਾ ਕਰਦੇ ਹੋ ਤੁਸੀਂ ਤੁਸੀਂ ਬਿਮਾਰੀਆਂ ਲਾਓਗੇ ਕਹਾਂਂ ਕਹਾਂਂ ਸੋ ਨੂੰ ਲੋ ਜਵਾਕ ਨੇ ਦੇਖ ਲਿਆ ਕਿਸੇ ਨੇ ਉਹ ਲੱਗ ਜੂਗਾ ਤੁਹਾਨੂੰ ਤੂੰ ਇਧਰ ਆਪੇ ਕੰਮ ਕਰਦਾ ਹੈ ਹੈਂ ਕੋਣ ਭਾਈ ਮੈਂ ਸੋ ਨੂੰ ਇਹ ਛੱਡਦਾ ਹਾਂ ਹੋ ਮੈਂ ਸੋ ਨੂੰ ਕਿਹਾ ਪੱਤਰਕਾਰ ਬੁਲਾ ਕੇ ਉਹਨਾਂ ਦੇ ਹਵਾਲੇ ਕਰਕੇ ਗਲਦੀਪ ਕੋਈ ਪੱਤਰਕਾਰ ਹੈਗਾ ਲੋਰੇ ਆਓ ਆ ਕੱਟੀ ਮੈਂ ਆਪਣਾ ਫੋਨ ਕੱਟ ਲਿਓ ਆ ਵੀਰ ਮੈਂ ਜੋ ਨੰਬਰ ਕਰ ਲੇਗਾ ਵੰਦੂਗੇ ਮੈਂ ਬਲਾਉਣਾ ਭਾਈ ਬਣਾਉਣਾ ਆਪ ਹੀ ਹੋ ਕਰਾਂਗੇ ਇੱਕ ਵਾਰ ਫੇਰ ਦੱਸ ਦੋ ਭਾਈ ਕਿੱਥੋਂ ਲੈਤਾ ਹੈਗਾ ਕੁੜੀਏ ਅੱਜ ਤਾਂ ਭਾਈ ਗੁਲੀਆ ਫੜ ਦੇਣਾ ਚਾਹਤਾ ਪਠਾਵਾਸਤੀ ਚੋਂ ਮੈਨੂੰ ਮੈਂ ਤਾਂ ਮੈਨੂੰ ਤਾਂ ਤੁਸੀਂ ਫੋਨ ਕਰਾਇਆ ਮੱਲੇ ਆਲਿਓ ਬੋਲੋ ਹਾਂਜੀ ਹਾਂਜੀ ਤੁਸੀਂ ਬੁਲਾਇਆ ਨਾ ਮੈਨੂੰ ਪਾਓ ਪਹਿਲਾਂ ਵੀ ਆਉਂਦੇ ਆ ਭਾਈ ਤੁਸੀਂ ਫੜ ਲੇ ਅੱਜ ਇਹ ਜਦੋਂ ਫੜਦੇ ਸਾਨੂੰ ਇਹ ਕਹੇ ਮੈਂ ਦੇਖਿਆ ਮੈਂ ਕਹਿੰਦਾ ਕਿੱਥੇ ਜਾਈ ਜਾਂਦੇ ਆ ਆਹ ਸਿਹਣਾ ਕੋਈ ਚਿੱਟਾ ਵੀ ਆ ਕੁੜੀ ਕਹਿੰਦੀ ਮੈਂ 2000 ਦਾ ਲੈ ਕੇ ਆਈ ਆ ਮੈਂ ਪੀਨੀ ਆ ਆਪਦੀ ਮਰਜ਼ੀ ਨਾਲ ਆਇਆ ਮੁੰਡੇ ਦਾ ਵੀ ਕਸੂਰ ਨਹੀਂ ਕੁੜੀ ਕਹਿੰਦੀ ਸ਼ਰਿਆਂ ਵਿਕਦੇ ਕਿਤੋਂ ਮਰਜ਼ ਇੱਕ ੱਲੀ ਕੁੜੀ ਨਹੀਂ ਇੱਕ ਹੋਰ ਬਹੁਤ ਤਾਕੜੇ ਘਰ ਦੀ ਕੁੜੀ ਆਲਤੀਆਂ ਦੀ ਲੱਗੀ ਹੋਈ ਆ 10-12 ਕੁੜੀਆਂ ਮਾਂਸਤਾ ਦੀਆਂ ਲੱਗ ਅੱਖੀਆਂ ਨੇ ਇਹੜੀਆਂ ਪੀਂਦੀਆਂ ਨੇ ਜਦੋਂ ਹੁਣ ਭਾਈ ਹੋਈ ਆਮ ਰੱਖਿਆ ਕੱਲ ਨੂੰ ਮੇਰੇ ਜਵਾਕ ਵੀ ਲੱਗ ਸਕਦੇ ਨੇ ਕਿ ਜੋ ਹੋਇਆ ਇਹ ਵੀ ਜਵਾਕ ਹੀ ਨੇ ਕਿਸੇ ਇਹਨਾਂ ਜੋ ਮਿਲਦਾ ਹੈ ਉੱਥੇ ਸ਼ਰੀਆਮ ਬੱਠਾ ਵਸਤੀ ਚ ਇੱਥੇ ਭਾਈ ਇਹ ਥਾਂ ਕਿਹੜਾ ਏਰੀਆ ਵਜਦਾ ਹੈ ਇਹ ਤਿੰਨ ਕੁੜੀਆਂ ਦੇ ਨਾਲ ਗੇੜੇ ਦੇ ਪਿੱਛੇ ਪਾਸੇ ਖੁੱਲੇ ਮਕਾਨ ਨੇ ਉੱਥੇ ਆ ਜੀ ਜੇ ਕੋਈ ਆਉਣਾ ਚਾਹੁੰਦਾ ਆ ਜਾਓ ਜੀ ਕੋਈ ਹਾਇਦ ਤੱਕ ਕੋਈ ਪੁਲਿਸ ਨਹੀਂ ਪਹੁੰਚੀ 15 ਮਿੰਟ ਹੋ ਗਏ ਲਾਈਵ ਚੱਲਦੇ ਨੂੰ ਮੈਂ ਫੋਨ ਕਰ ਰਿਹਾ ਸਿੱਧੂ ਦੂਜਾ ਉਹਦਾ ਕਿੱਟੀ ਬੰਚ ਇਹ ਤੁਹਾਨੂੰ ਚਲਾਓ ਜੀ ਪਾਣੀ ਲੈ ਕੇ ਆਈ ਬਾਈ